ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਬਹਿਰਾਮ ਕੇ ਦੀ ਰੋਪੜ ਜ਼ਿਲ੍ਹੇ ਦੀ ਅੱਜ ਮੀਟਿੰਗ ਹੋਈ ਹੈ, ਜਿਹਦੇ ਵਿੱਚ ਹੜ੍ਹਾਂ ਦੇ ਉੱਤੇ ਇੱਕ ਵਿਚਾਰ ਚਰਚਾ ਰੱਖੀ ਗਈ ਸੀ। ਜਿਵੇਂ ਪੰਜਾਬ ਦੇ ਵਿੱਚ ਸੁਲਤਾਨਪੁਰ ਲੋਧੀ, ਹਰੀਕੇ ਪੱਤਣ, ਇਹਨਾਂ ਦੇ ਨਾਲ ਬਹੁਤ ਪਿੰਡਾਂ ਦੇ ਵਿੱਚ ਭਾਈਚਾਰਕ ਕਿਸਾਨਾਂ ਦਾ ਤੇ ਹੋਰ ਬੰਦਿਆਂ ਦਾ ਨੁਕਸਾਨ ਹੋਇਆ, ਉਹਦੇ ਬਾਰੇ ਚਰਚਾ ਕੀਤੀ ਗਈ। ਅਤੇ ਸਾਡੇ ਜ਼ਿਲ੍ਹੇ ਜਿਵੇਂ ਕਿ ਰੋਪੜ ਦੇ ਵਿੱਚ ਹਰ ਸਾਲ ਹੜ੍ਹ ਆ ਰਹੇ ਹੈ, ਉਹਨਾਂ ਬਾਰੇ ਚਰਚਾ ਕੀਤੀ ਗਈ ਹੈ। ਅਸੀਂ ਸਾਰੇ ਹੀ ਜਿੰਨੇ ਵੀ ਸਾਡੇ ਨਾਲ ਇਸ ਰੋਪੜ ਜ਼ਿਲ੍ਹੇ ਦੇ ਪਿੰਡ ਜੁੜੇ ਆ, ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨੇ ਵੀ ਸਾਡੇ ਬੰਨ੍ਹ ਹੈ, ਇਹਨਾਂ ਦੀ ਦੇਖ ਰੇਖ ਕੀਤੀ ਜਾਵੇ। ਇਹਨਾਂ ਦੇ ਉੱਤੇ ਜੇ ਕਿਤੇ ਤੁਹਾਨੂੰ ਕਿਤੇ ਕਮੀ ਲੱਗਦੀ ਹੈ, ਸਾਡੇ ਤੱਕ ਇੱਕ ਮੈਸੇਜ ਜ਼ਰੂਰ ਪਹੁੰਚਾਓ। ਅਸੀਂ ਆਪਣੇ ਸਰਪੰਚਾਂ ਦੇ ਨਾਲ, ਜਿਵੇਂ ਕ੍ਰਿਸ਼ਨ ਜੀ ਹੈ, ਕੋਮਲ ਜੀ ਹੈ, ਜਾਂ ਆਪਣੇ ਮੋਹਤਬਰਾਂ ਦੇ ਨਾਲ ਪੂਰੀ ਰਾਏ ਕਰਕੇ ਫਿਰ ਇਹ ਮਤੇ ਪਾ ਕੇ ਆਉਣ ਵਾਲੇ ਟਾਈਮ 'ਚ ਇੱਥੇ ਹੜ੍ਹ ਨਾ ਆਉਣ, ਉਹ ਤੋਂ ਪਹਿਲਾਂ ਹੀ ਇਹਦਾ ਹੱਲ ਕੀਤਾ ਜਾਵੇ। ਇਸ ਬਾਰੇ ਪੂਰੇ ਵਿਚਾਰ ਦੇ ਨਾਲ ਤੁਰੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।